ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਟਰਾਲੀਆਂ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੇ ਰਹਿਣ। ਤੇ ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਾਂ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ ਤਾਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਪੂਰੀ ਜਾਣਕਾਰੀ ਭੇਜ ਕੇ, ਵੀਡੀਓ ਭੇਜ ਕੇ ਐਡ ਲਗਵਾ ਸਕਦੇ ਜੀ। ਆਜੋ ਗੱਲ ਕਰਦੇ ਹਾਂ ਟਰਾਲੇ ਬਾਰੇ। ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਟਰਾਲੇ ਬਾਰੇ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਟਰਾਲੇ ਦੇ ਆਪਾਂ ਸਾਈਜ਼ ਦੀ ਗੱਲ ਕਰਦੇ ਹਾਂ। ਚੌਦਾਂ ਬਾਈ ਸੱਤ ਦਾ ਟਰਾਲਾ ਹੈ ਜੀ। ਟਰਾਲਾ ਬਿਲਕੁਲ ਨਵਾਂ ਬਣਿਆ ਹੋਇਆ, ਬਹੁਤ ਜ਼ਿਆਦਾ ਥੋੜਾ ਚੱਲਿਆ ਹੋਇਆ ਟਰਾਲਾ। ਟਾਇਰਾਂ ਵਗੈਰਾ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਪਈ ਹੈ, ਕਿਤੋਂ ਕੋਈ ਗਲਿਆ ਸੜਿਆ ਨਹੀਂ, ਟਰਾਲਾ ਜਮਾਂ ਨਵਾਂ ਪਿਆ। ਡਬਲ ਜੈਕ ਲੱਗਿਆ ਹੋਇਆ ਲਿਫਟ ਵਾਲਾ, ਵੀਲ ਕੱਪ ਵਗੈਰਾ ਟਰਾਲੇ ਨੂੰ ਲੱਗੇ ਹੋਏ ਨੇ, ਸਾਰਾ ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਟਰਾਲੇ ਨੂੰ ਤੇ ਮੱਛੀ ਗੱਟ ਹੈ। ਬੈੱਡ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੈਪਾਂ ਵਾਲਾ ਬੈੱਡ ਬਣਵਾਇਆ ਹੋਇਆ ਵੀਰ ਨੇ ਤੇ ਜਾਲੀ ਵਗੈਰਾ ਬੈੱਡ ਨੂੰ ਲੱਗੀ ਹੋਈ ਹੈਗੀ। ਟਰਾਲੇ ਦੀ ਚਾਸੀ ਬਾਰੇ ਗੱਲ ਕਰੀਏ, ਦਸ ਇੰਚੀ ਚਾਸੀ ਹੈ, ਦਸ ਨੱਟੀਆਂ ਹੱਬਾਂ ਨੇ, ਵੱਡੀਆਂ ਹੱਬਾਂ ਨੇ ਟਰੱਕ ਵਾਲੀਆਂ ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਟਰਾਲੇ ਨੂੰ। ਤੁਸੀਂ ਚੈੱਕ ਕਰ ਸਕਦੇ ਹੋ ਫੋਟੋਆਂ ਦੇ ਵਿੱਚ, ਰੇਲ ਦਾ ਹਿੱਸਾ ਲੱਗਿਆ ਹੋਇਆ, ਦਸ ਨੱਟੀਆਂ ਹੱਬਾਂ ਤੇ ਦਸ ਇੰਚੀ ਉਹ ਚਾਸੀ, ਜਿਹੜੇ ਗਾਡਰ ਨੇ ਦਸ ਇੰਚੀ ਨੇ। ਮੂਹਰੇ ਵਿੱਡੀ ਵਗੈਰਾ ਫੁੱਲ ਟੌਪ ਲੱਗੀ ਹੋਈ ਹੈ, ਥੱਲੇ ਟੂਲ ਬਾਕਸ ਵਗੈਰਾ ਬਣਿਆ ਹੋਇਆ ਟਰਾਲੇ ਦੇ, ਬਿਲਕੁਲ ਸ਼ੌਕੀਆ ਵੀਰਾਂ ਨੇ ਤਿਆਰ ਕਰਾਇਆ ਹੋਇਆ। ਜੇਕਰ ਆਪਾਂ ਹੁਣ ਵੀਰਾਂ ਦੇ ਏਰੀਏ ਦੀ ਗੱਲ ਕਰੀਏ, ਗੁਰਦਾਸਪੁਰ ਏਰੀਆ ਵੀਰਾਂ ਦਾ। ਰੇਟ ਦੀ ਗੱਲ ਕਰੀਏ, ਦੋ ਲੱਖ ਸੱਠ ਹਜ਼ਾਰ ਰੁਪਏ ਰੇਟ ਅਤੇ ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।